ਮਿੱਤਰੋ, ਕੀ ਹਾਲ ਚਾਲ ਸਾਰੇ ਮੇਰੇ ਵੀ ਵੀਰਾਂ ਨੂੰ, ਜਿੰਨੇ ਵੀ ਆਪਣਾ ਬਲੌਗ ਵੇਖਦੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੀ ਅੱਜ ਯਾਤਰਾ ਹੈਗੀ ਸ੍ਰੀ ਵਡਭਾਗ ਸਿੰਘ ਜੀ ਦੇ ਡੇਰਾ ਸਾਹਿਬ, ਗੁਰਦੁਆਰਾ ਸਾਹਿਬ, ਤੇ ਆਹ ਆਪਣੇ ਭਰਾ ਆਏ ਸਾਰੇ ਇਕੱਠੇ ਨਾਲ ਅੱਜ ਹੋਏ ਆ। ਤੇ ਸਵੇਰ ਦਾ ਬਲੌਗ ਬਣਾਉਂਦਾ ਚੇਤਾ ਨਹੀਂ ਰਿਹਾ, ਆ ਵੀਰ ਨੇ ਚੇਤਾ ਕਰਾਇਆ ਆਪਾਂ ਨੂੰ। ਕਿਵੇਂ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਇੱਧਰ ਵੀ ਕਰ ਲੈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਹੁਣ ਯਾਤਰਾ ਕਰਤੀ ਸ਼ੁਰੂ। ਗੁਰਦੁਆਰਾ ਸਾਹਿਬ ਖਲੋਤੇ। ਕਿਹੜਾ ਗੁਰਦੁਆਰਾ ਸਾਹਿਬ ਹੈ?
ਇਹ ਗੁਰਦੁਆਰਾ ਭੁੱਖ ਪੁਖਤਪੁਰਾ ਸਾਹਿਬ ਆ ਜੀ।
ਦਮਾਲੇ ਬਣੀ ਚੰਦਾ ਕਹੇ ਇਧਰ ਦਮਾਲੇ ਬਣੀ ਚੰਦ, ਕਹੇ ਇਧਰ ਦਮਾਲੇ ਬਣੀ ਚੰਦਾ ਆ।
ਠੀਕ ਠੀਕ। ਇੱਧਰ ਇੱਧਰ ਦਮਾਲੇ ਅਜੇ ਬੜੀ ਚਦੇ ਫਿਰਦੇ ਆ। ਘਰੋਂ ਬੰਨ ਕੇ ਆਏ, ਰਾਹ ਹੀ ਕਟੇ ਦੇ ਨਾਲ ਸਾਰਾ ਭਰ ਗਏ, ਤੇ ਹੁਣ ਫਿਰ ਬੜੀ ਚੰਦੇ ਕਟੇ ਹੋ ਗਏ। ਤੇ ਹੁਣ ਆਪਾਂ ਹੁਣ ਗਾਂਹ ਗਾਂਹ ਨੱਪੀ ਹੋਣੀ ਚੱਲੀ, ਵੇਖੀ ਜਾਇਓ ਫਿਰ।
ਥੋੜਾ ਜਿਹਾ ਇਹ ਏਰੀਏ 'ਚ ਆਏ ਤੇ ਗਰਮੀ ਥੋੜੀ ਜਿਹੀ ਵੱਧ ਗਈ ਆ, ਆਪਣੇ ਹਿਸਾਬ ਨਾਲ ਆਪਾਂ ਮੰਨਦੇ ਆ ਵੀ ਘਟੂਗੀ, ਇੱਥੇ ਆਏ ਗਰਮੀ ਵੱਧ ਚੁੱਕੀ ਆ।
ਹੂੰ ਤੇ ਹੋਰ ਰਾਤ ਦਾ
ਪਿੱਛੋਂ ਸਗੋਂ ਸਹੀ ਰਿਹਾ ਮੌਸਮ, ਇੱਥੇ ਆਏ ਕੰਮ ਖਰਾਬ ਹੋ ਗਿਆ, ਕਿੰਨੀ ਜ਼ਿਆਦਾ ਗਰਮੀ ਹੋ ਗਈ।
ਬਾਲੀ ਜਾਰੀ। ਚਲੋ ਮਿੱਤਰ,
ਕਪੂਰਥਲਾ ਲੰਘਦੇ ਆਏ, ਅੱਗੇ ਗਰਮੀ ਸਟਾਰਟ ਹੋ ਗਈ।
ਉਧਰ ਲੰਘ ਆਏ।
ਤੇ ਹੋਰ
ਲੰਘ ਆਏ ਆ।
ਇੱਧਰ ਪਤਾ ਹੀ ਨਹੀਂ ਕਿਹੜੇ ਰੋਡ ਆਏ ਆਪਾਂ।
ਕਿ ਤੁਸੀਂ ਆਏ ਆ,
ਜਲੰਧਰ ਥਾਣੀ ਤਾਂ ਨਹੀਂ ਆਏ?
ਆਪਾਂ ਉਧਰ ਦੀ ਆਏ ਆ ਗੋਇੰਦਵਾਲ ਸਾਹਿਬ ਥਾਣੀ,
ਜਲੰਧਰ ਥਾਣੀ ਤਾਂ ਨਹੀਂ ਆਏ?
ਨਾ ਨਾ।
ਜਲੰਧਰ ਤਾਂ ਪਰਲੇ ਪਾਸੇ ਰਹਿ ਗਿਆ।
ਜਲੰਧਰ ਦੇ ਪਰਾਂ ਰਹਿ ਜਾਂਦਾ, ਜਲੰਧਰ ਕਪੂਰਥਲੇ ਦਾ, ਕਪੂਰਥਲੇ
ਲੈ ਤੂੰ ਤਾਂ ਬੱਧੀ ਹੋਈ ਆ।
ਤੇ ਤਾਂ ਸਾਵਾ ਨਹੀਂ ਪੁੱਛਣ ਦੇ।
ਆਵਾਜ਼ ਉਧਰ ਫੁੱਫੜ ਕੋਲ ਹੋਣੇ। ਬੜੀ ਗਰਮੀ ਗੁਰੂਆ, ਮੈਂ ਤਾਂ ਪਹਿਲਾਂ ਪੱਗ ਖੋਲ ਕੇ ਦੁਬਾਰਾ ਬੰਨੀ ਹੁਣ,
ਆ ਮੋਲਾ ਹੀ ਆ ਜਿਹੜੇ
ਵੇਖਣ ਦੇ ਤੇਰੀ ਸਟਰੀਕ।
ਹਵਾ ਲਈ ਸਿਰ ਨੂੰ।
ਆ ਮੋਲਾ ਵੀਰ ਆ ਗਿਆ। ਗਰਮੀ ਬਹੁਤ ਆ ਨਾ।
ਉਹ ਜਾ ਠੰਡਾ ਫੜ ਲਿਆ। ਉਹ
ਦੂਜਾ ਕੀ ਨਾਮ ਹੈ?
ਆ ਆਪਣੀ ਰਾਣੀ ਜਿੰਤੇ ਆਏ ਆ। ਨਜ਼ਾਰਾ ਲੱਗਾ ਪਿਆ, ਨਜ਼ਾਰਾ।
ਬਸ ਹੁਣ ਮੋੜਾ ਘੋੜਾ ਦੇ ਟਾਈਮ ਲੱਗਣਾ ਹੈ, ਹੋਰ ਨਹੀਂ ਟਾਈਮ ਲੱਗਣਾ ਕੋਈ।
ਰਹਿ ਤਾਂ ਕਿੰਨਾ ਕੁ ਗਿਆ ਹੈ?
ਅੱਸੀ ਪਚਾਸੀ ਕਿਲੋਮੀਟਰ ਰਹਿ ਗਿਆ ਬਸ।
ਮੈਂ ਤਾਂ ਆਇਆ ਪਹਿਲੀ ਵਾਰ।
ਬਾ ਅੱਗੇ ਥੋੜਾ ਜਿਹਾ ਉੱਥੇ ਟਾਈਮ ਲੱਗਣਾ, ਦੋ ਤਿੰਨ ਪਹਾੜ ਆਉਣੇ ਜਿਹੜੇ
ਲੈ ਆ ਸੋਗਰ।
ਹੂੰ
ਉਹ ਥੋੜੇ ਥੋੜੇ ਘੁੰਮ ਕੇ ਜਾਣਾ ਪੈਣਾ, ਉੱਥੇ ਟਾਈਮ ਲੱਗਣਾ ਦੋ ਤਿੰਨ ਕਿਲੋਮੀਟਰ ਦੇ ਏਰੀਏ 'ਚ। ਉਂਝ ਸਹੀ, ਬਾਕੀ ਰਸਤਾ ਸਾਫ਼ ਹੀ, ਇਦਾਂ ਹੀ ਹਾਈਵੇ ਬਣਿਆ। ਜਦੋਂ ਆਪਾਂ ਐਂਟਰੀ ਕੀਤੀ ਉੱਥੇ ਤਿੰਨ ਕੀ ਆਉਣੇ ਪਹਾੜ ਜਿਹੜੇ ਘੁੰਮਣੇ ਆ।
ਬਾਕੀ ਸੈੱਟ ਅੱਗੇ।
ਤੁਸੀਂ ਸੱਚੀ ਲਿਮਕਾ ਲੈ ਆਏ?
ਸੱਚੀ ਲਾਇਆ ਹੈ ਲਿਮਕਾ।
ਲੈ ਕੇ
ਖੋਲਦੇ ਜਿਹੜਾ ਮਰਜ਼ੀ ਆਉਣ ਦੇ, ਕੋਈ ਨਾ ਨਹੀਂ।
ਗਰਮੀ ਵੱਧ ਚੁੱਕੀ ਹੈ, ਸੰਗਤਾਂ ਕਹਿੰਦੇ ਲਿਮਕਾ ਪੀ ਚੁੱਕੀ ਹੈ।
ਆ ਠੰਡੇ ਪੀਂਦੇ ਪਏ।
ਲਿਮਕਾ ਚੱਲੂਗਾ ਅੱਜ ਲਿਮਕਾ।
ਕਿ
ਪੂਰੇ ਗੁਰਦੁਆਰਾ ਸਾਹਿਬ ਦੀ ਫੋਟੋ ਲੈਣ ਵਾਲਾ
ਹੂੰ ਆ ਗੁਰਦੁਆਰਾ ਸਾਹਿਬ ਜਿੱਥੇ ਖਲੋਤੇ ਆ।
ਖਾਣ ਨੂੰ ਨਹੀਂ ਫੜਿਆ ਕੋ ਰਾਜ ਨਹੀਂ।
ਦੂਜਾ ਕਿੱਧਰ ਗਿਆ ਹੈ ਬੋਵੀ?
ਮੈਂ ਪਰਨਾ ਕੱਸਣਾ ਭਰਾਵਾ, ਰਾਸ਼ਨ ਜ਼ਿਆਦਾ ਪਵਾ ਲੈ ਇੱਥੋਂ ਖਾਦਾ। ਉਹ ਲਾਉਂਦਾ।
ਪੰਜ ਰੋਟੀਆਂ ਦਾ ਪਹਿਲਾਂ ਮਾਮਾ ਖਾ ਗਿਆ ਇੱਥੇ, ਪੰਜ ਖਾਧੀਆਂ ਇੱਥੇ ਆਲੂਆਂ ਦੀ ਸਬਜ਼ੀ ਨਾ।
ਇੱਧਰ ਗੁੱਗੂ ਵੀਰ ਮੈਨੂੰ
ਉੱਥੇ ਜਾ ਕੇ ਫੇਰ ਸਾਲਾ ਨੇ ਦੋ ਪੈਕਟ ਕੁਰਕੁਰੇ ਬੱਲੇ ਆ ਕੀਤੀ ਨਾ ਗੱਲ।
ਮੈਂ ਤੈਨੂੰ ਦੱਸਦਾ, ਮੈਨੂੰ ਪਤਾ ਕੀ ਆਂਦਾ,
ਆਹ ਕੰਮ ਚਾਹੀਦਾ ਕੰਮ।
ਤੂੰ ਖਾ ਲਾ।
ਨਹੀਂ ਮੈਨੂੰ ਪਤਾ ਇਹਨੇ ਕੀ ਆਖਿਆ।
ਆ ਵੀ ਮਿੱਤਰੋ, ਆਪਾਂ ਤੁਰ ਪਏ ਗੁਰਦੁਆਰੇ ਕੋਲ।
ਹਾਂਜੀ, ਆਪਾਂ ਤੁਰ ਪਏ ਆ ਗੁਰਦੁਆਰਾ ਪੁਰਖਾ ਸਾਹਿਬ ਤੋਂ, ਟਾਂਡੇ ਤੋਂ ਜੀ ਰਵਾਨਾ ਹੋ ਚੁੱਕੇ ਆ ਬਾਬਾ ਡੇਰਾ ਸਾਹਿਬ ਜੀ ਨੂੰ। ਥੋੜੇ ਟਾਈਮ ਦੇ ਵਿੱਚ ਪਹੁੰਚ ਜਾਵਾਂਗੇ ਬਾਬਾ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਰਵਾਉਣੇ ਤੁਹਾਨੂੰ ਦਰਸ਼ਨ ਤੇ ਰਸਤੇ ਦੇ ਵਿੱਚ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਵੀ ਦਿਖਾਉਂਦੇ ਜਾਵਾਂਗੇ।
ਠੀਕ ਕਰੋ। ਆ
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਬੱਲਾ ਬੱਲਾ, ਹਾਈਵੇ ਚੱਕਾ
ਪਠਾਨਕੋਟ ਵਾਲਾ ਪੂਰਾ ਹੁੰਦਾ ਏ। ਲੋਕੇਸ਼ਨ ਵੇ ਕਿੱਡੀ ਘੈਂਟ ਆਉਂਦੀ
ਲੋਕੇਸ਼ਨ ਨਹੀਂ, ਮਗਰ ਟ੍ਰੈਫਿਕ ਚੈੱਕ ਕਰ।
ਸਾਡੀ। ਫੈਨ ਫੋਲੋਇੰਗ ਇੰਨੀ, ਫੈਨ ਫੋਟੋ ਅੱਗੇ ਹੋਰ ਅੱਗੇ
ਨਿਕਲ ਆਣਾ ਰੋਡ। ਜਿਹੜੀ ਚੀਜ਼ ਕਰਨੀ ਹੁੰਦਾ ਐਡਵਾਂਸ ਆਹ ਹੁਣ ਆਪਾਂ ਜਿਵੇਂ ਜਿਵੇਂ ਗਾਂਹ ਤੁਰੇ ਜਾਣਾ, ਪਹਾੜੀ ਦਾ ਸ਼ੁਰੂ ਹੋ ਜਾਣਾ, ਮੌਸਮ ਹਲਕਾ ਉਧਰ ਮੌਸਮ ਠੰਡਾ ਹੋ ਜਾਣਾ ਹੁਣ।
ਆਇਆ ਨਾ ਕਿ ਆ ਗਿਆ।
ਹਾਂ, ਗਾਂਹ ਸਮੇਂ ਲੋਕੇਸ਼ਨ ਬਣਦੀ ਜਾਂਦੀ ਆ।
ਮਾਰ ਜਾਂਦਾ।
ਉਹ ਤਾਂ ਘਣੇ ਹੀ ਹੁੰਦੇ ਆ ਥੋੜੇ ਜਿਹੇ ਥੋੜੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਅੱਗੇ ਜਾ ਕੇ ਲੋਕੇਸ਼ਨ ਸੈੱਟ
ਮਾਰ ਦਿੰਦਾ ਤੇ
ਪਾ ਠੰਡੀ ਆਉਂਦੇ ਪਈ ਆ।
ਸਿਰਾ ਆਸਮ ਲੋਕੇਸ਼ਨ ਵਿਖਾਉਣੀ। ਹਵਾ ਠੰਡੀ ਆ ਗਈ, ਜਿੰਨੀ ਮਗਰ ਗਰਮੀ ਹੈ ਉਨੀ ਹੀ ਵਧੀਆ ਮੌਸਮ ਦੇ ਵਿੱਚ ਆ ਗਏ। ਇੱਥੇ ਠੰਡੀ ਠੰਡੀ ਹਵਾ ਚੱਲ, ਕੋਈ ਧੁੱਪ ਨਹੀਂ ਮਹਿਸੂਸ ਹੋ ਰਹੀ, ਭਾਵੇਂ ਸੂਰਜ ਨਿਕਲਿਆ ਆ।
ਹਾਂ
ਬੱਦਲ ਬਹੁਤ ਸੋਹਣਾ ਬਣਿਆ, ਲੋਕੇਸ਼ਨ ਘੈਂਟ ਆ।
ਵੀਰਾ ਕਹਿ
ਅੱਗੇ ਜਾ ਕੇ ਤੁਹਾਨੂੰ ਹੋਰ ਵਿਖਾਉਣੇ।
ਇੱਧਰ ਲੋਕੇਸ਼ਨ ਵੇ,
ਭਾਰ ਲੱਗ
ਲੋਕੇਸ਼ਨ ਵੇ ਕਿੱਡੀ ਘੈਂਟ ਆਉਂਦੀ ਹੈ ਨਾ।
ਪਾਣੀ ਜਾਣੇ
ਹਾਂ,
ਇੱਥੇ ਆਉਂਦੇ ਆ।
ਓਏ ਆ ਗਏ।
ਇਹ ਬੜੀ ਨਹੀਂ ਆਈ
ਆਉਣ ਵਿਖਾ ਇੱਕ ਨਾ।
ਲੈ, ਤੈਨੂੰ ਵਿਖਾਈਏ ਪਹਿਲਾਂ।
ਆ ਵੇਖੋ, ਆਹ ਸਾਡਾ ਯਾਰ ਦੋ ਦਿਨ ਘਰੇ ਸੀ।
ਚੈਨੀ ਹੀ ਰਹਿ ਗਏ ਜਗ੍ਹਾ। ਵੀਡੀਓ ਬੜੀ ਘੈਂਟ ਬਣਦੀ ਓਏ।
ਛੱਡ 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 ਪ੍ਰੀਤ, ਛੱਡ ਛੱਡ।
ਬੋਲੇ ਸੋਨਿਹਾ। ਆ ਗਈ, ਆ ਗਈ। ਆਉਣ ਚੜਨੀ ਫਿਰ ਕਾਲਿਆ।
ਮੈਂ ਕਿਹਾ ਜਦੋਂ ਮੈਂ ਮੁੜ ਕੇ ਮੈਨੂੰ ਨਾ ਕਹੀਂ, ਮੁੜ ਕੇ ਤੈਨੂੰ ਐ ਉਹ ਕਰ ਭਰਾਵਾ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾਣੇ ਦੀ ਲੈ ਤੈਨੂੰ ਨਹੀਂ ਦੀ ਲੈ ਤੇ ਮੰਮਾ ਕੋ ਚੱਲ, ਮੰਮਾ ਕੋ ਚੱਲ, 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 ਚੱਲ ਜਾ ਮੰਮਾ ਕੋਲ ਜਾ।
ਥੱਲੇ ਕਿੱਡਾ ਨਿਸ਼ਾਨ, ਥੱਲੇ ਕਿੱਡਾ ਲੰਮਾ
ਮੇਰੇ ਕੋਲ ਇੱਥੇ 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 ਖਿਲਾਰ ਲੈ ਇਹਨੂੰ ਪਰਾਂ ਨਾਲ ਉੱਥੇ।
ਕਾਂਟਾ ਕਿੱਡਾ ਹੀ ਭਾਜੀ। ਉਹ ਚੜਨੀ
ਤਾਂ ਹੋ ਜੋ ਓਏ, ਗਾੜੀ ਲੱਗ ਗਿਆ। ਤੈਨੂੰ ਮੈਂ ਕਿਹਾ ਯਾਰ ਟਿਕਣਾ ਏ ਬੈਠ
ਆ ਥੱਲੇ ਉਂਝਾ ਨਹੀਂ
ਉਹ ਚਾਚਾ ਇੱਥੇ ਬਹਿ,
ਵਾਕੇ ਥੱਲੇ ਨੂੰ ਓਏ ਓਏ ਕਾਲਿਆ ਪਛਾਣ ਨੂੰ।
ਬੜਾ ਢੀਠ ਹੈ ਨਾ ਤੂੰ। ਇੱਥੇ ਬਹਿ ਕੇ ਵੇਖ, ਇੱਥੇ ਬਹਿ ਕੇ ਵੇਖ।
ਵਾਹ ਬਾਬਾ, ਉਹ ਕਰਨ
ਲੈ ਕਲਿੱਪਾਂ ਵਾਈਡ ਐਂਗਲ 'ਚ,
ਮਤਲਬ
ਵਾਈਡ ਐਂਗਲ 'ਚ ਬਣਾ ਲਾ। ਇਹ ਵੀਡੀਓ ਬਣਾਉਣ ਗੇਰ ਨਿੱਕਾ ਕਰ ਸਕਦੇ ਖਾਲੀ ਆ ਭਰਾ ਨਹੀਂ ਬੈਠਾ।
ਆ ਗਈ
ਉਹ ਵੇ ਉਹਨੇ ਡਿੱਗਣਾ ਈ। ਜੋੜਿਆ ਬਣਾਉਂਦੇ ਬੋਲ ਵੀ ਨਾਲ ਕੋ
ਬੋਲਣਾ ਕੀ ਨੱਪੀ ਜਾਣੇ ਗਿੱਲੀ
ਜੋਦੇ ਦਾ ਵਲੌਗ ਇੰਨਾ ਖਵਾ ਦੇ ਜੋੜਿਆ।
ਚਲ ਹਾਂ ਪੂਰਾ ਲੋਕੇਸ਼ਨ ਕਿੱਡੀ ਘੈਂਟ ਆਉਂਦੀ ਪਈ ਨਾਲ,
ਜੋੜਿਆ ਮੈਂ ਵੀ ਇੱਕੇ, ਮੈਂ ਵੀ ਦੋ ਦੋ ਤਿੰਨ ਚਾਰ।
ਕੋਈ ਚੱਕਰ ਨਹੀਂ ਮਿੱਤਰੋ। ਗੱਡੀ ਲੋਕੇਸ਼ਨ ਘੈਂਟ ਆਉਂਦੀ ਪਈ।
ਆ ਬੰਦੇ ਨੂੰ ਵੇਖ ਕੇ
ਥੱਲੇ ਕਾਲੇ ਖਾਈਏ ਗੱਡੀ। ਦੇਖੋ ਮਿੱਤਰੋ, ਕਿੰਨਾ ਵਧੀਆ ਵਿਊ ਆ ਰਿਹਾ।
ਉੱਥੇ ਇਸ਼ਨਾਨ ਕਰ ਲੈਣਾ।
ਜਿੱਥੇ ਲੈ ਵੀ ਮਿੱਤਰੋ, ਆ ਗਏ ਆਪਾਂ ਧੌਲੀਧਾਰ ਥੱਲੇ।
ਭਾਵੇਂ ਉਂਝ ਜੂੜਾ ਬੰਨ ਕੇ ਚੱਲਾਂ ਤੇ ਉੱਤੋਂ ਲਾ ਲਈ ਪੱਗ।
ਯਾਰ ਆਈ ਗੱਡੀ। ਅਜੇ ਤੇ ਲਾਵਾਂਗੇ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ, ਜਿਵੇਂ ਕਿ ਇੱਥੇ ਧੌਲੀ ਧਾਰ ਥੱਲੇ ਪਹੁੰਚ ਗਏ ਤੇ ਇੱਥੇ ਹੁਣ ਇਸ਼ਨਾਨ ਪਾਣੀ ਕਰਕੇ ਤੇ ਹੁਣ ਚੱਲਾਂਗੇ ਦੂਜਾ ਗੁਰਦੁਆਰਾ ਸਾਹਿਬ ਤੇ ਮੱਥਾ ਟੇਕ ਕੇ ਤੇ ਮੁੜ ਕੇ ਗੱਡੀ ਕੋਲ ਜਾਂਦੇ, ਮੁੜ ਕੇ ਦੂਜਿਆਂ ਨੇ ਬੰਦਿਆਂ ਨੇ ਆਉਣਾ ਤੇ ਹੁਣ ਅੱਗੇ ਅੱਗੇ ਵੇਖੀ ਜਾਓ। ਲਾਇਆ ਬਸ ਕਰ। ਲੈ ਵੀ ਮਿੱਤਰੋ, ਹੋ ਗਿਆ ਤੜਕੇ ਦਾ ਵੇਲਾ, ਸਾਰੀ ਸੰਗਤ ਆਪਣੀ ਉੱਠ ਪਈ, ਕਈਆਂ ਨੂੰ ਮਸਾਂ ਉਠਾਇਆ ਤੇ ਰਾਤੀ ਬਲੌਗ ਨਹੀਂ ਬਣਿਆ, ਭੀੜ ਬੜੀ ਸੀ ਤੇ ਟਰੱਕ ਮਸਾਂ ਹੀ ਗੱਡੀ ਕੱਢੀ ਉੱਥੋਂ ਬਾਹਰੋਂ ਤੇ ਇਸੇ ਕਰਕੇ ਮੈਂ ਕਿਹਾ ਚੱਲ ਇੱਕ ਅੱਧਾ ਹੁਣ ਸ਼ਾਟ ਲੈ ਲਈਏ। ਹਾਂਜੀ, ਕਿਵੇਂ ਕੀ ਹਾਲ? ਸਾਰੇ ਉੱਠ ਉੱਠ ਪਏ ਜੇ?
ਉੱਠ ਪਏ ਜੀ ਸਾਰੇ, ਸਤਿ ਸ਼੍ਰੀ ਅਕਾਲ ਜੀ।
ਨਹੀਂ, ਤੈਨੂੰ ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਨੀਂਦ ਆਈ ਰਾਤ, ਔਰ ਨਾਲ ਸੁੱਤੇ, ਪਤਾ ਨਹੀਂ ਕਿੱਥੇ ਸੁੱਤੇ
ਕੋਈ ਤੇ ਫੁੱਟੇ ਤੇ ਆਪਣੇ ਇੱਧਰ ਆਪਾਂ ਕਿਵੇਂ ਸੁੱਤੇ ਆ?
ਤੇ ਵੀ ਨਹੀਂ ਆ ਰਹੇ।
ਸੁੱਤੇ ਨਹੀਂ ਯਾਰ।
ਇਹ, ਪਤਾ ਨਹੀਂ ਕਿੱਥੇ ਸੁੱਤੇ। ਅਸੀਂ ਤੇ ਟੂਲ 'ਚ ਸੁੱਤੇ ਤਿੰਨ ਜਣੇ, ਤਾਂ ਸਾਨੂੰ ਤਾਂ
ਅਸੀਂ ਗੁਰਦੁਆਰੇ ਸੁੱਤੇ।
ਤੇ ਆਪ
ਆਨੰਦ ਵੱਜ ਕੇ ਜਿਵੇਂ ਬੈੱਡ ਲੱਗਾ ਹੁੰਦਾ।
ਆਨੰਦ ਉੱਥੇ ਹੀ ਵੱਜੀ।
ਯਾਰ ਮੈਂ ਤਾਂ ਵਧੀਆ ਸੁੱਤੇ ਆ।
ਅਸੀਂ ਪੀਣ ਲੱਗੇ ਹੁਣ ਚਾਹ। ਸੰਗਤਾਂ ਦਾ ਬਹੁਤ ਭਾਰੀ ਹੜ੍ਹ ਆਇਆ ਹੋਇਆ,
ਚਾਹ ਵਿੱਚ ਜਾ ਫੇਰ
ਧੰਨਵਾਦ।
ਫੋਨ ਹੋ ਗਏ ਬੰਦ ਤੇ ਰਹਿ ਕੇ ਚਾਰਜ ਕਰਦੇ ਆ।
ਸ਼ਰਧਾ ਨਾਲ ਆਈਆਂ ਸੰਗਤਾਂ ਬਹੁਤ।
ਹੁਣ ਪਾਕਿਸਤਾਨ ਗੁਰਦੁਆਰਾ ਮੰਜੀ ਸਾਹਿਬ ਪਹੁੰਚੇ ਹੋਏ ਆ।
ਫੋਨ ਹੋ ਗਏ ਬੰਦ, ਬੈਠੇ ਚੁੱਪ ਕਰਕੇ। ਕਿੱਥੇ?
ਕਿੱਥੇ?
ਪਾਕਿਸਤਾਨ ਗੁਰਦੁਆਰਾ ਮੰਜੀ ਸਾਹਿਬ।
ਤੇ ਪਾਕਿਸਤਾਨ ਕਿੱਧਰ ਆ ਗਏ?
ਲੱਭਣ ਦੇ ਨਹੀਂ ਚਾਰਜਰ ਲਾਉਣ ਨੂੰ ਕਿਤੇ ਤੇ ਲੱਭਿਆ।
ਭੀੜ ਬੜੀ ਹੋ।
ਖੱਚਲਾ ਮੀਟਰ ਮਾਤਾ।
ਫਿਰ ਚੱਪਲਾਂ ਲਗਾ
ਯਾਰ ਆਂਦਾ ਤੈਨੂੰ ਕੀ ਕਰੀਦਾ ਥੱਲੇ ਚੱਲ ਆ ਇੱਥੇ ਬਹਿਣਾ।
ਆ ਚੁੱਕ ਪਦਾ ਆ।
ਮੇਰੀ ਵੀ ਨਾਲ
ਸਾਰਿਆਂ ਦੇ
ਹੈਲੋ, ਇੱਧਰ
ਧੰਨਿਆ ਧੰਨਿਆ ਕਰਾ ਦੀ ਫੁੱਲ ਅਜੇ ਪਈ ਜਾਂਦਾ ਹੈ।
ਜਿਹੜਾ ਬਲੌਗ
ਆ ਗਏ ਹੁਣ ਥੱਲੇ ਸੁੱਟ ਦੇ।
ਮੇਰੀ ਬਣ
ਸਾਰਿਆਂ ਦੀ ਬਣਾਉਣੇ ਆ।
ਆ ਗਏ ਮੋਢਿਆਂ ਤੇ ਬੈਠਾ ਆ ਗਏ ਮੋਢਿਆਂ ਰਾਗੇ ਬੰਦੇ ਬਾਹਰ ਬੈਠੇ ਪਹਿਲਾਂ ਹੀ।
ਪਹਾੜ ਕਿੱਡੇ ਘੈਂਟ ਬਾਹਾਂ ਬਣਾ ਲਈ।
ਆਏ ਕਾਲਿਆ
ਆ ਜਾਂਦਾ ਆ ਜਾਂਦਾ।
ਇੱਧਰ ਮੇਰੇ ਵੀਰਿਓ ਲੁੱਡੋ ਚੱਲਣ ਦੀ।
ਕਾਲੀ ਮੁੜ ਗਿਆ ਈ। ਕਾਲੇ ਹੁਣ ਨਹੀਂ ਤੇਰਾ ਕੰਮ
ਆ ਖੜਾ ਤੇਰੇ ਮੁੱਢਾ ਤੇ ਫੇਰ ਖੜਾ ਹੀ ਫੇਰ।
ਬਾਹਰ ਰਹਿ ਕੇ ਵੇਚਦਾ ਨੇ।
ਇਹ ਤਾਂ ਨਹੀਂ ਜਿੱਤਣ ਦੀ ਆਸ। ਕਾਲੇ ਨੂੰ ਮੋੜੋ ਇੱਕ ਰਾ ਫੇਰ।
ਕਾਲਾ ਬਾਹਰ ਹੀ ਨਹੀਂ ਆਇਆ।
ਦੋਵਾਂ ਖੜੀਆਂ ਕਾਲੇ ਦੀਆਂ ਮੇਰੀਆਂ।
ਕਾਲਾ ਬੜਾ ਖਿਡਾਰੀ ਬਣਦਾ।
ਪਹਾੜ ਕਿੱਡੇ ਘੈਂਟ।
ਇਹ ਆ ਜਾਂਦਾ ਯਾਰ।
ਆ ਜੀ ਆ ਜੀ।
ਫੇਰ ਫੇਰ ਆਇਆ।
ਹੁਣ ਉਂਗਲ ਜੀ ਉਹਦੀ।
ਬਾਂਦਰੇ
ਓਏ, ਉੱਤੇ ਰੱਖਿਆ ਨੀ ਉਹਨਾਂ ਨੇ ਦੂਜਾ ਗੱਦਾ ਗੁੱਦਾ ਕੋਈ ਹੈ?
ਮੈਂ ਪਹਾੜ ਕੱਢੇ
ਤੇ ਅਗਲੀ ਨਹੀਂ ਖੇਡਣ ਦੀ ਤੇ
ਇੱਧਰ ਮੇਰੇ ਵੀਰੇ ਲੁੱਡੋ ਚੱਲਣ ਦੀ।
ਚਲਾ ਲੱਗਣਾ ਕਰੋ।
ਪਾਕੀ ਹੋਇਆ ਬਾਤ।
ਇੱਧਰ ਰਾਜੇ ਨਹੀਂ ਜਿੱਤੇ ਬੈਠੇ।
ਇੱਧਰ ਰਾਜ ਹਰੀ ਬੈਠੇ
ਖੇਡਦੀ ਓਏ ਪਹਾੜ ਇੱਕ ਤਾਂ ਮੇਰੀ ਰਹਿ ਗਈ।
ਪਲਾਨ ਨਹੀਂ ਚੜਾ
ਥੱਲੇ ਪਾਣੀ ਵੇ ਓਏ, ਥੱਲੇ ਬਣਾ, ਥੱਲੇ ਪਾਣੀ ਦਾ ਕਿੱਡਾ ਘੈਂਟ। ਲੈ ਵੀ ਮਿੱਤਰੋ, ਨਿਕਲ ਪਏ ਬਾਹਰ।
ਪਾਣੀ ਯਾਰ ਆਵੇਂ
ਪਹਾੜ ਹੀ ਪਹਾੜ। ਦੱਸ ਹਾਂਜੀ, ਬਣਾ ਬਣਾ ਮੁੰਡਿਆ ਘੈਂਟ ਵਧੀਆ।
ਆ ਰਿਹਾ ਜੀ ਜੋਧਾ ਜੀ।
ਪਾਣੀ ਕਿੰਨਾ ਵਧੀਆ ਆਉਂਦਾ। ਉਹ ਉਧਰ ਬਣਾ, ਉਧਰ ਉਸਤਾਦ ਬਣਾ, ਉਧਰ
ਇਹ ਬੋਲ ਕਾ ਮੋਦੀ ਦਾ ਅੰਦਰ ਹੀ ਫਿਰਦਾ
ਉਧਰ ਬਣਾ ਉਸਤਾਦ, ਉਧਰ ਹੈ ਖਾਈ।
ਤੇ ਆ ਵੇ ਹੁੰਦਾ ਬਾਹਰ ਨਹੀਂ ਛੇ ਦੇ ਕੱਢਿਆ ਮੈਂ ਕੱਟਿਆ ਨਹੀਂ ਜਾਵਾਂ ਅੱਗੋਂ।
ਮਿੱਤਰੋ ਵੇਖੀ ਜਾਓ, ਇਹ ਲੋਕੇਸ਼ਨ ਨਹੀਂ ਮਿਲਣੀ, ਸਾਡੇ ਬਲੋਕਾਂ 'ਚ ਮਿਲਣੀ ਹੈ।
ਇਹ ਬੇਈਮਾਨੀ ਦੀਆਂ ਖੇਡਾਂ ਜਾ ਆਪਣਾ ਬੇਈਮਾਨੀ ਦਾ ਅੱਡਾ।
ਥੱਲੇ ਖਾਈ ਖਾਈ ਵੈਸੇ ਕੀਤਾ ਹੀ
ਬਾਹਰ ਨਹੀਂ ਕੱਢੇ
ਤੇ ਪਈ ਵਿੱਚ
ਆਵੇ ਨਹੀਂ ਰਾਜੇ ਹਣੀ ਪਹਿਲੇ ਨੰਬਰ ਵਾਲੇ ਤੇਰੀ ਇਹ ਭਰਾਵਾ ਕੁੱਟ
ਇਹ ਹੀ ਬਲੌਗ ਇੱਕ ਨੰਬਰ ਦਾ
ਪਹਾੜੀ ਤਾਂ ਚੜਨ ਦਾ
ਨਾ ਦੇਈ ਕਿਸੇ ਨੂੰ।
ਸੱਚਾ ਇਹ ਪੀਟਰ ਦਾ ਬੜੇ ਕੱਟ ਮਾਰਦੇ।
ਵੀ ਇਹ ਸਿਧਰੇ ਹੋਏ ਆ। ਚਲੋ ਵੀ ਚੱਲੀਏ ਤਾਂ ਆਪਾਂ ਜਿਹੜੇ ਥੱਲੇ ਗੱਲ ਲੈਣੇ ਆ।
ਜਵਾਬ
ਕਰਦਾ ਬੰਦ।
ਇਹ ਚਾਹ ਲੱਗੇ
ਖਾਈ ਵੇਖੋ ਜੀ।
ਤਿੰਨ, ਆਪਾਂ ਦੋ, ਪੰਜ ਜਿਹੜਾ ਹੋਰੇ ਯਾਰ ਤੋਂ ਕੌਣ ਕੌਣ ਤੇ ਹੋਰ ਤੇ ਜੀ ਪੰਨੂ ਲਗਾਈ ਬਣੇ ਹੋਰ ਕਰਾਂ
ਤੇਰਾ ਸਾਹਿਬ ਇੱਧਰ ਕਰਕੇ।
ਹੋਰ
ਹਾਂਜੀ ਮਿੱਤਰੋ, ਕਰੋ ਚੈੱਕ, ਚੀਕਾਂ ਨਿਕਲਦੀਆਂ ਨੇ ਟਾਇਰਾਂ ਦੀਆਂ।
ਤੇ ਉਹ ਜਿਹੜਾ ਉਹ ਵੀ ਰਿਸ਼ਤੇਦਾਰ ਤੇ
ਦੋ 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 ਚਾਰ ਹੀ ਨੇ।
ਫੁੱਲ ਜ਼ੋਰ ਲੱਗਣ ਦੇ ਟਰੱਕ ਦਾ ਵੀ ਗਾਂ ਚੱਲ ਕੇ। ਕਿਉਂ ਗੁੱਗੂ? ਮੈਂ ਫੁੱਲ ਜ਼ੋਰ ਲੱਗਣ ਦੇ ਆ, ਮੁਸ਼ਕ ਆਉਂਦਾ ਬਈ।
ਕੋਈ ਕੋਈ
ਆ ਕਿਉਂ ਇੱਕ ਲਿਫਟਾਂ ਵਾਲੇ ਹੋਣਗੇ, ਚੀਕਾਂ ਕਢਾਈਆਂ ਟਾਇਰਾਂ ਦੀਆਂ।
ਹਾਂ ਕੀ ਹੋਈ ਨਾ ਚਲੋ ਬਈ ਮਾਰ
ਬਸ ਹੁਣ ਓਏ ਗੁੱਗੂ,
ਆ ਹਿਮਾਚਲ ਦਾ ਘਰ।
ਓ ਭਰਾਵਾ
ਪੱਥਰ ਦਾ ਘਰ ਗਾਨਾ ਹੀ
ਪੱਥਰ ਦਾ।
ਪੱਥਰ ਆਵਾ ਤੱਕ ਘਾੜੀ ਜੀ ਪਾਈ ਹੈ।
ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ ਵਾ ਤੇ ਹੁਣ ਵਾਪਸੀ ਪਿੰਡ ਨੂੰ ਆ।
ਚੱਲੇ ਹੁਣ ਪਿੰਡ ਨੂੰ, ਜਾਵਾਂਗੇ ਕੋਈ ਆਪਣਾ। ਇੱਧਰ ਤਾਂ ਗਏ ਨਹੀਂ ਮਨਾਲੀ ਵੱਲ। ਬਸ ਕਰ।
ਬਸ
ਹਾਂਜੀ ਜੋਧਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਕਿ ਹੁਣ ਪਿੰਡ ਨੂੰ ਚੱਲੇ, ਜਾ ਕੇ ਕੰਮ ਕਰਦੇ, ਹੋਰ ਘੁੰਮ ਲਿਆ ਥੋੜਾ। ਹੁਣ ਵੇਖੋ ਪਤਾ ਨੀ ਕਿੱਥੇ ਜਾਂਦੇ।
ਜੋਧਾ ਜੀ, ਲੋਕੇਸ਼ਨ ਵੇਖੋ ਕਿੱਡੀ ਘੈਂਟ ਆ ਰਹੀ ਹੈ।
ਤੇ ਹੋਰ ਐਵੇਂ ਦੀ ਆਪਣੇ ਪਿੰਡ ਹੋਵੇ ਤਾਂ ਪਤਾ ਰੀਲਾਂ ਵਾ ਰੀਲ ਕੋਈ ਬਣਾਈ।
ਆਏ ਓਏ ਆਏ ਓਏ, ਕਿਆ ਲੋਕੇਸ਼ਨਾਂ ਬਣ ਰਹੀਆਂ ਨੇ।
ਕਹਿਰ ਹੀ ਚੜ ਗਿਆ।
ਚਾਚਾ, ਗੱਲਾਂ ਬਾਤਾਂ ਓਕੇ ਰਿਪੋਰਟ ਹੋਈਆਂ ਨੇ। ਇੱਧਰ ਗੈਂਗ ਵਾਲੇ ਪਏ ਹੋਏ ਨੇ,
ਨਹੀਂ ਯਾਰ ਸੁੱਤਾ।
ਇੱਧਰ ਆ ਚੱਲੀਆਂ ਨੇ, ਇੱਧਰ ਕਿੰਨੇ ਪਏ ਨੇ। ਓ ਉਹ ਹੋਇਆ ਪਿਆ ਕੰਮ। ਹਾਂ,
ਬੱਦਲ ਆ ਗਿਆ ਬਾਈ ਜੀ।
ਚੈੱਕ ਕਰੋ ਜੀ, ਵਿਊ ਚੈੱਕ ਕਰੋ। ਬੱਦਲਾਂ ਦੇ ਵਿੱਚ ਤੇ ਵਿਊ ਚੈੱਕ ਕਰੋ, ਮੁੰਡੇ ਨਜ਼ਾਰੇ ਮਾਣਦੇ ਪਏ ਨੇ। ਪੂਰੇ ਨਜ਼ਾਰੇ,
ਪੂਰੇ ਬੰਬ ਨਜ਼ਾਰੇ।
ਗੱਲਾਂ ਐਂਡ ਹੋਈਆਂ ਪਈਆਂ ਨੇ। ਸਾਡੇ ਅੱਧੇ ਬੇਲੀ ਪਿੱਛੇ ਬੈਠੇ ਸੰਗਤ ਦੇ ਵਿੱਚ ਥੱਲੇ। ਇੱਧਰ ਦੇ ਵਿਊ ਚੈੱਕ ਕਰਾ ਰਹੇ ਤੁਹਾਨੂੰ। ਲਓ ਜੀ, ਚੈੱਕ ਕਰੋ, ਵਿਊ ਚੈੱਕ ਕਰੋ। ਬਹੁਤ ਘੈਂਟ। ਗਾਲ ਹੀ ਨਿਕਲ ਚੱਲੀ, ਮੂੰਹ ਚੋਂ ਗਾਲ ਨਿਕਲ ਚੱਲੀ। ਲੋਕੇਸ਼ਨ ਚੈੱਕ ਕਰੋ। ਬੱਲਾ ਬੱਲਾ, ਐਂਡ ਲੱਗੀ ਪਈ ਹੈ ਜੀ, ਐਂਡ ਲੱਗੀ ਪਈ ਹੈ। ਵਾਹ ਜੀ ਵਾਹ, ਕਿਆ ਬਾਤਾਂ। ਹਾਂਜੀ, ਚੈੱਕ ਕਰੋ ਵਿਊ। ਇੱਧਰ ਬੰਦੇ ਸਾਡੇ ਬਿਮਾਰ, ਚੈੱਕ ਕਰੋ। ਸੁਸਤੀ ਦਾ ਮਾਲ ਚੈੱਕ ਕਰੋ।
ਹੈਲੋ।
ਵਾਕਈ
ਹੈ।
ਆਵੇ ਮਾਰ ਕੇ ਸੁੱਟੇ ਹੁੰਦੇ ਜਿਵੇਂ।
ਸਾਵੇ ਵੇਖੀ ਜੁੱਤੇ ਹੋਏ ਆ ਵੀ ਸਾਵੇ ਜੁੱਤੇ ਹੋਏ।
ਫਲੈਸ਼ ਬੰਦ ਕਰਕੇ, ਫਲੈਸ਼ ਬੰਦ, ਲਾਈਟ ਬੰਦ ਕਰ, ਫਲੈਸ਼ ਆਪਦੇ ਫੋਨ ਦੀ ਫਲੈਸ਼ ਬੰਦ ਕਰ ਪਹਿਲਾਂ, ਫਿਰ ਸਾਫ਼ ਦਿਸਣਾ ਯਾਰ।
ਬ੍ਰੈਗਨੈਂਸ ਹੀ ਬੜੀ ਘੱਟ ਆ। ਕਿੰਨੇ ਕਿੰਨੇ ਤੇ ਜਾਂਦੀ ਪਈ ਏ?
ਫਲੈਸ਼ ਬੰਦ ਕਰ ਲਾ, ਮਰ ਗਿਆ, ਮਰ ਜਾ।
ਚਾਲੀ ਕਿਲੋਮੀਟਰ ਰਹਿ ਗਏ। ਕੋਈ ਚੱਕ ਉਹ ਕੋਈ ਚੱਕਰ ਨਹੀਂ। ਹਾਂਜੀ,
ਹੈਲੋ। ਹਾਂ ਜੀ, ਪਹੁੰਚੇ ਹੋਏ, ਆਉਂਦੇ ਵੇ ਪਿੰਡ ਨੂੰ ਜੀ।
ਕਹਿੰਦਾ ਯਾਤਰਾ ਇੱਧਰ ਵਾਪਸੀ, ਹੋਰ ਕੀ ਕਰਨਾ। ਦੂਜੀ ਸੰਗਤ ਆਪਣੀ ਇੱਥੇ ਤੇ ਕਰਾਉਣੇ ਦਰਸ਼ਨ ਥੱਲੇ ਉਤਰ ਕੇ। ਐ ਮੋਲਾ ਬੈਠਾ ਏ।
ਇਹ ਕੌਣ ਸਾ ਸ਼ਹਿਰ ਹੈ? ਇਹ ਨਹਿਰ ਦਾ ਸ਼ਹਿਰ।
ਕਾਲਾ ਸ਼ਹਿਰ ਆ ਗਿਆ।
ਸਾਲਾ ਵਾਘਾ ਆ ਗਿਆ।
ਬਾਬਾ ਆਪ
ਮਹਾਰਾਜ।
ਸਾਲਾ ਪਾਣੀ ਕਿੱਧਰ ਚੜਿਆ ਹੋਇਆ ਓਏ?
ਪਿੰਡ ਆ ਗਏ ਮਿੱਤਰੋ ਨਵੇਂ ਪੁਲ ਤੇ।